ਕੈਨੇਡਾ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਪੰਜਾਬੀਆਂ ਦੀ ਮੌਤ ਦਾ ਸਿਲਸਿਲਾ ਜਾਰੀ ਹੈ। ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ। ਬਰੈਂਪਟਨ ਕੈਨੇਡਾ ਦੇ ਵਿੱਚ ਤੇਈ ਸਾਲਾ ਪੰਜਾਬੀ ਲੜਕੀ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਮ੍ਰਿਤਕਾ ਦੀ ਪਹਿਚਾਣ ਤਨਵੀਰ ਕੌਰ ਵਜੋਂ ਹੋਈ ਹੈ, ਜੋ ਕਿ ਰਾਏਕੋਟ ਦੇ ਪਿੰਡ ਲੋਹਟਬੱਦੀ ਦੀ ਰਹਿਣ ਵਾਲੀ ਸੀ। ਤਨਵੀਰ ਪਿਛਲੇ ਸਾਲ ਅਗਸਤ ਮਹੀਨੇ ਵਿੱਚ ਸਟੱਡੀ ਵੀਜ਼ੇ ਤੇ ਬਰੈਂਪਟਨ ਕੈਨੇਡਾ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਪੜ੍ਹਾਈ ਦੇ ਬੋਝ ਅਤੇ ਕੰਮਕਾਰ ਨਾ ਮਿਲਣ ਕਾਰਨ ਉਹ ਪਰੇਸ਼ਾਨ ਰਹਿੰਦੀ ਸੀ ਤੇ ਬੀਤੀ ਰਾਤ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ। ਇਹ ਖਬਰ ਜਿਵੇਂ ਹੀ ਘਰ ਪਹੁੰਚੀ ਤਾਂ ਸੋਗ ਦੀ ਲਹਿਰ ਫੈਲ ਗਈ। ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਤੇ ਪਿੰਡ ਵਾਸੀਆਂ ਨੇ ਦੋਹਾਂ ਮੁਲਕਾਂ ਦੀਆਂ ਸਰਕਾਰਾਂ ਤੋਂ ਮੰਗ ਕੀਤੀ ਹੈ ਕਿ ਮ੍ਰਿਤਕਾ ਦੀ ਲਾਸ਼ ਪਿੰਡ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ।
ਇਹ ਮੇਰੇ ਫੁੱਫੜ ਜੀ ਦੀ ਪੋਤੀ ਆ ਜੀ, ਅ, ਲੋਹਟਬੱਦੀ ਤੋਂ। ਇਹ ਬਰੈਂਪਟਨ ਦੇ ਵਿੱਚ ਉੱਨੀ ਅਗਸਤ ਨੂੰ ਗਈ ਸੀ ਦੋ ਹਜ਼ਾਰ ਤੇਈ ਨੂੰ ਪੜ੍ਹਾਈ ਦੇ ਤੌਰ ਤੇ। ਇਹ ਉੱਥੇ ਆਪਣੇ ਚੰਗੇ ਭਵਿੱਖ ਲਈ ਜਾਣ ਕਰਕੇ ਉੱਥੇ ਬੱਚਿਆਂ ਦੇ ਪੜ੍ਹਾਈ ਦਾ ਜੋ ਬੋਝ ਆ ਜਾਂ ਨਾ ਕੰਮ ਮਿਲਣ ਦੇ ਕਾਰਨ ਉਹਦੀ ਹਾਰਟ ਅਟੈਕ ਨਾਲ ਡੈਥ ਹੋ ਗਈ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਦੀ ਜਿਹੜੀ ਡੈੱਡ ਬੋਡੀ ਆ, ਉਹ ਜਲਦੀ ਤੋਂ ਜਲਦੀ ਸਾਡੇ ਪਿੰਡ ਦਿੱਤੀ ਦਿੱਤੀ ਜਾਵੇ।
ਅਹ ਕੀ ਨਾਂ ਸੀ ਬੇਟੀ ਦਾ?
ਤਨਵੀਰ। ਤਨਵੀਰ ਕੌਰ।
ਤੇ ਕਿੰਨੀ ਕੁ ਉਮਰ ਸੀ?
ਉੱਨੀ ਸਾਲ, ਤੇਈ ਸਾਲ ਦੀ, ਤੇਈ ਸਾਲ ਦੀ।
ਮਤਲਬ ਜਦੋਂ ਆਮ ਰੂਟੀਨ ਤੇ ਘਰ 'ਚ ਗੱਲਬਾਤ ਹੁੰਦੀ ਹੋਣੀ, ਉਦੋਂ ਤਾਂ ਵਧੀਆ ਗੱਲਬਾਤ,
ਹਾਂਜੀ, ਉਹ ਤੋਂ ਵਧੀਆ ਕੋਈ ਗੱਲ ਇੱਦਾਂ ਦੀ ਕੋਈ ਗੱਲ ਨਹੀਂ ਸੀ, ਵਧੀਆ ਗੱਲਬਾਤ ਹੁੰਦੀ ਸੀ, ਕੋਈ ਇੱਦਾਂ ਦਾ।
ਮਤਲਬ ਇਹ ਅਚਾਨਕ ਹੀ ਉਹਦੇ ਨਾਲ।
ਅਚਾਨਕ ਹੀ ਕੱਲ੍ਹ ਇਹ ਭਾਣਾ ਵਰਤਿਆ।
ਹਾਂਜੀ, ਬਹੁਤ ਮੰਦਭਾਗੀ ਖਬਰ ਆ ਜੀ ਸਾਰੇ ਸਮੂਹ ਪਿੰਡ ਦੀ ਖਾਤਰ। ਸਾਡੇ ਪਿੰਡ ਦੇ ਵਿੱਚੋਂ, ਨਗਰ ਦੇ ਵਿੱਚੋਂ ਰਣਜੀਤ ਸਿੰਘ, ਉਹਨਾਂ ਦੀ ਬੇਟੀ ਤਨਵੀਰ ਕੌਰ, ਜੋ ਕਿ ਲਗਭਗ ਤੇਈ ਸਾਲ ਦੀ ਉਮਰ ਸੀ, ਸਾਲ ਕੁ ਹੋ ਗਿਆ ਆਪਦੇ ਉਜਵਲ ਭਵਿੱਖ ਦੀ ਖਾਤਰ ਬਰੈਂਪਟਨ ਗਏ ਸੀਗੇ ਤੇ ਪਰਿਵਾਰ ਨੇ ਆਪਣੇ ਵਸੀਲਿਆਂ ਨਾਲ ਉਜਵਲ ਭਵਿੱਖ ਦੀ ਖਾਤਰ ਬਾਹਰ ਤੋਰੀ ਸੀ ਤੇ ਅਚਾਨਕ ਬੱਚੀ ਦੀ ਡੈਥ ਹੋ ਚੁੱਕੀ ਆ। ਤੇ ਮੰਗ ਕਰਦੇ ਆ ਸਰਕਾਰ ਤੋਂ ਜੀ ਬਈ ਉਸ ਬੱਚੀ ਦੀ ਜੋ ਮ੍ਰਿਤਕ ਦੇਹ ਆ ਜਲਦੀ ਤੋਂ ਜਲਦੀ ਪਿੰਡ ਭੇਜੀ ਜਾਵੇ, ਤਾਂ ਕਿ ਜੋ ਪਰਿਵਾਰ ਵੱਲੋਂ ਆਪਣੇ ਹੱਥੀਂ ਉਹਦਾ ਸਤਿਕਾਰ ਕਰਕੇ ਜੋ ਪਰਿਵਾਰ ਨੂੰ ਵੀ ਧਰਵਾਸਾ ਹੋਵੇ। ਤੇ ਜ਼ਰੂਰੀ ਮੰਗ ਹੈ ਜੀ ਇਹ, ਬੇਨਤੀ ਪ੍ਰਵਾਨ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।